ਸਾਥੀਓ ਨਮਸਕਾਰ, ਬਹੁਤ ਬਹੁਤ ਧੰਨਵਾਦ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਕਰਦਾ ਕਿ ਜਿਨ੍ਹਾਂ ਨੇ ਇਸ ਪੰਜਾਬ ਦੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਆਫਤ ਆਈ ਹੈ, ਪੰਜਾਬ ਦੇ ਵਿੱਚ ਕੁਦਰਤ ਦੀ ਜਿਹੜੀ ਮਾਰ ਹੈ, ਸਾਡੇ ਹੀ ਭੈਣ ਭਰਾ ਜਿਹੜੇ ਆਪਣੇ ਆਪਣੇ ਰੋਜ਼ਗਾਰ ਦੇ ਵਿੱਚ ਜੀਵਨ ਦੇ ਵਿੱਚ ਬਿਜ਼ੀ ਸੀ, ਪਰ ਅਚਾਨਕ ਜਿਹੜੀ ਬਹੁਤ ਵੱਡੀ ਦੀ ਬਰਸਾਤ ਨਹੀਂ ਰੁਕ ਪਾ ਰਹੀ, ਉਹਦੇ ਕਰਕੇ ਜਿਹੜਾ ਕੁਝ ਪਿੰਡਾਂ ਦੇ ਵਿੱਚ ਜਿਹੜੀ ਬਾੜ ਆਈ ਹੋਈ ਹੈ, ਸਾਡੇ ਭੈਣ ਭਰਾ ਜਿਹੜੇ ਅੱਜ ਘਰਾਂ ਤੋਂ ਬਾਹਰ ਹੋ ਚੁੱਕੇ ਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਦੇ ਲਈ ਪਹਿਲ ਕੀਤੀ ਹੈ। ਮੈਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਦੇ ਸਦਕੇ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਦੇ ਵੱਲੋਂ ਲੱਖਾਂ ਹੀ ਤਾਦਾਦ ਦੇ ਵਿੱਚ ਜਿਹੜੇ ਰਾਸ਼ਨ ਸਮੱਗਰੀ ਜਿਹੜੀ ਭੇਜੀ ਗਈ ਹੈ, ਅਲੱਗ-ਅਲੱਗ ਤਰੀਕੇ ਨਾਲ ਪੈਕਟ, ਫੂਡ ਪੈਕਟ, ਪਾਣੀ, ਤਰਪਾਲ, ਮਤਲਬ ਕਿ ਸੁੱਕੀਆਂ ਸਬਜ਼ੀਆਂ, ਜਿਸ ਤਰੀਕੇ ਦੀ ਹਰ ਪਰਿਵਾਰ ਨੂੰ ਜ਼ਰੂਰਤ ਹੁੰਦੀ ਹੈ, ਅੱਜ ਜੋ ਜਲੰਧਰ ਸ਼ਹਿਰ ਦੇ ਵਿੱਚ ਉਹ ਟਰੱਕ ਪਹੁੰਚ ਚੁੱਕੇ ਆ। ਇਹ ਸਾਰੀ ਸਮੱਗਰੀ Bharatiya Janata Party ਉਹਨਾਂ ਪਿੰਡਾਂ ਤੱਕ ਪਹੁੰਚਾਏਗੀ ਜਿਨ੍ਹਾਂ ਪਿੰਡਾਂ ਤੱਕ ਅੱਜ ਜ਼ਰੂਰਤ ਹੈ, ਕਿਉਂਕਿ ਇਹ ਜਿਹੜੇ ਪੰਜਾਬ ਦੇ ਵਿੱਚ ਪੰਜਾਬੀ ਜਿਹੜੇ ਲੋਕ ਹੈ ਉਹ ਆਪਣੇ ਪੰਜਾਬ ਨੂੰ ਡੁੱਬਦਾ ਨਹੀਂ ਦੇਖ ਸਕਦੇ। ਹਮੇਸ਼ਾ ਹੀ ਪੰਜਾਬੀਆਂ ਨੇ ਪੂਰੇ ਭਾਰਤ ਨਹੀਂ ਪੂਰੇ ਵਿਸ਼ਵ 'ਚ ਜਾ ਕੇ ਆਪਣਾ ਨਾਮ ਬਣਾਇਆ। ਜਿੱਥੇ ਕਿਸੇ ਨੂੰ ਜ਼ਰੂਰਤ ਪਈ ਪੰਜਾਬੀ ਸਭ ਤੋਂ ਅੱਗੇ ਹੋ ਕੇ ਲੱਗਦੇ ਆ। ਪਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪੰਜਾਬ ਦੀ ਗਲੀ ਪੰਜਾਬ ਦੀ ਮੰਗ ਦੇ ਉੱਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਡਿਮਾਂਡ ਸੀ ਉਹਨੂੰ ਦੇਖਦੇ ਹੋਏ ਅਲੱਗ-ਅਲੱਗ ਸਾਡੇ ਜਿਹੜੇ ਸੈਂਟਰ ਬਣਨ ਜਾ ਰਹੇ ਆ। ਇੱਕ ਸੈਂਟਰ ਜਲੰਧਰ ਸ਼ਹਿਰ ਦੇ ਵਿੱਚ ਬਣਿਆ, ਕੰਟਰੋਲ ਰੂਮ ਬਣਾਇਆ ਗਿਆ। ਉਹ ਇਲਾਵਾ ਲੱਗਦਾ ਕਿ ਮੈਨੂੰ ਇੱਕ ਦਾ ਸੈਂਟਰ ਗੁਰਦਾਸਪੁਰ 'ਚ ਬਣੇਗਾ, ਇੱਕ ਜਿਹੜਾ ਸੈਂਟਰ ਹੈ ਉਹ ਕਪੂਰਥਲੇ 'ਚ ਬਣੇਗਾ। ਅਲੱਗ-ਅਲੱਗ ਸੈਂਟਰਾਂ ਤੋਂ ਜਿਹੜਾ ਇਹ ਭਾਜਪਾ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ, ਜਿਹਨੂੰ ਜਿਸ ਤਰੀਕੇ ਦੀ ਸਮੱਗਰੀ ਜ਼ਰੂਰਤ ਹੋਏਗੀ, ਜਿਸ ਤਰੀਕੇ ਦੀ ਪਰਿਵਾਰਾਂ ਨੂੰ ਜ਼ਰੂਰਤ ਹੋਏਗੀ, ਉਹ ਸਾਰੀ ਜਿਹੜੀ ਸਮੱਗਰੀ ਹੈ ਅਜੇ ਟਰੱਕ ਉਤਰ ਰਹੇ ਆ ਬਾਹਰ। ਮੈਂ ਦੱਸਣ ਦਾ ਤੁਹਾਨੂੰ live ਦੱਸਦਾ ਕਿੰਨੇ ਟਰੱਕ ਆਏ ਆ। ਇਸ ਲਈ ਸ਼ੁਰੂਆਤ ਹੈ ਤੇ ਮੈਂ ਇੱਕ ਵਾਰ ਫੇਰ ਆਪਣੇ ਪੰਜਾਬ ਵੱਲੋਂ, ਸਮੁੱਚੇ ਜਲੰਧਰ ਵੱਲੋਂ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਔਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਦਾ। ਇਹ ਜਿੰਨੀ ਰਾਹਤ ਸਮੱਗਰੀ ਆਈ ਹੈ ਇਹ ਸਾਨੂੰ ਹਰਿਆਣਾ ਸਰਕਾਰ ਵੱਲੋਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਆਈ ਹੈ। ਇਦਾਂ ਹੀ ਬਾਕੀ ਵੀ ਸੂਬਿਆਂ ਦੇ ਵਿੱਚ ਬਾਕੀ ਵੀ ਜਿਹੜੇ ਲੋਕ ਹੈ ਉਹ ਇਸ ਪੰਜਾਬ ਦੇ ਨਾਲ ਖੜੇ ਆ। ਕਿਸੇ ਵੀ ਤਰੀਕੇ ਦਾ ਅਸੀਂ ਅੱਜ ਲੋਕ ਦੇਖੀਏ, ਰਾਜਨੀਤੀ ਤੋਂ ਉੱਠ ਕੇ ਕੋਈ ਕਲਾਕਾਰ ਹੈ, ਕੋਈ ਬਿਜ਼ਨਸਮੈਨ ਹੈ, ਕੋਈ ਲੇਬਰ ਕਲਾਸ ਦਾ ਆਦਮੀ ਹੈ, ਉਹ ਵੀ ਅੱਜ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਖੜਾ। ਇਹੀ ਪੰਜਾਬੀਅਤ ਜਿਹੜਾ ਇਸ ਪੰਜਾਬ ਦੇ ਵਿੱਚ ਪੈਦਾ ਹੁੰਦਾ ਲੋਕਾਂ ਦਾ ਜਿਹੜਾ ਮਾਣ ਹੈ ਕਿ ਆਪਣੇ ਪੰਜਾਬ ਨੂੰ ਦੁਬਾਰਾ ਹੱਸਦਾ ਬਸਦਾ ਰੰਗਲਾ ਪੰਜਾਬ ਜਿਹਨੂੰ ਅਸੀਂ ਜਿਹੜਾ ਪੂਰੀ ਦੁਨੀਆ ਨੂੰ ਜਾ ਕੇ ਅੰਨ ਦਿੰਦਾ, ਅੱਜ ਉਸ ਪੰਜਾਬ ਨੂੰ ਜ਼ਰੂਰਤ ਹੈ ਪੰਜਾਬ ਦੀ, ਤੇ ਪੰਜਾਬ ਦੇ ਲੋਕ ਪੰਜਾਬ ਦੇ ਨਾਲ ਖੜੇ ਆ। ਮੈਂ ਇੱਕ ਵਾਰ ਫਿਰ ਕੇਂਦਰ ਦੇ ਸਰਕਾਰ ਦਾ ਅਤੇ ਆਪਣੇ ਹਰਿਆਣੇ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ। ਤੁਹਾਨੂੰ ਦੱਸਦਾ ਜਿਹੜੀ ਸਮੱਗਰੀ ਆ ਰਹੀ ਹੈ, ਸਾਰੇ ਸਾਥੀ, ਇਹ ਸਾਰੀ ਟੀਮ ਹੈ, ਜਿੰਨੀ ਟੀਮ ਖੜੀ ਹੈ, ਇਹ ਹੀ ਸਾਰਾ ਦਿਨ ਪੂਰਾ ਕੰਮ ਕਰੇਗੀ, ਇਹੀ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਏਗੀ। ਅਲੱਗ-ਅਲੱਗ ਡਿਊਟੀਆਂ ਲੱਗੀਆਂ ਸਾਰਿਆਂ ਦੀਆਂ। ਇਹ ਜਿਹੜੀ ਰਾਹਤ ਸਮੱਗਰੀ ਜੋ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਕਮੇਟੀ ਬਣਾਈ ਹੈ, ਇਹ ਸਾਰੀ ਕਮੇਟੀ ਅਲੱਗ-ਅਲੱਗ ਜਿਹੜੇ ਸਮਾਨ ਦੀ ਵਿਵਸਥਾ ਦੇਖੇਗੀ, ਜਿੱਥੇ ਜਿਹੜੀ ਜਿਹੜੀ ਜ਼ਰੂਰਤ ਹੋਏਗੀ ਉਹਨੂੰ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਇੱਕ ਵਾਰ ਫਿਰ ਭਾਜਪਾ ਦਾ ਧੰਨਵਾਦ ਕਰਦਾ ਕਿ ਭਾਜਪਾ ਨੇ ਨਾਅਰਾ ਦਿੱਤਾ, ਭਾਜਪਾ ਪੰਜਾਬ ਦੇ ਨਾਲ ਖੜੀ। ਇਹ ਬਹੁਤ ਵੱਡਾ ਜਿਹੜਾ ਨਾਅਰਾ ਹੈ। ਇਹ ਟਰੱਕ ਸਮੱਗਰੀ ਹੈ। ਇਸ ਤੋਂ ਬਾਅਦ ਜਿਹੜਾ ਬਾਹਰ ਸਮੱਗਰੀ ਜਿਹੜੀ ਆ ਰਹੀ ਹੈ ਉਹ ਵੀ ਦਿਖਾ ਦਿਓ। ਬਾਹਰ ਲੈ ਟਰੱਕ ਸਾਰੇ ਟਰੱਕ ਜਿਹੜੇ ਖੜੇ ਬਾਹਰ ਸਾਰੀ ਸਮੱਗਰੀ ਦਿਖਾ। ਦੀਦੀ ਠੀਕ ਹੋ? ਆ ਗਿਆ ਇੱਕ ਮਿੰਟ ਦਿਖਾ ਕੇ ਆ ਗਿਆ, ਇੱਕ ਮਿੰਟ, ਇੱਕ ਸੈਕਿੰਡ ਹੈ।
Bharatiya Janata Party, Bharatiya Janata Party, Narendra Bhai Modi, Narendra Bhai Modi.
ਠੀਕ ਸਾਰੇ ਦਿਖਾ ਜੀ। ਠੀਕ ਹੈ, ਸਾਹਮਣੇ ਟਰੱਕ ਦਿਖਾ, ਉਹ ਟਰੱਕ ਦਿਖਾ ਗਿਆ ਸਾਰੇ, ਸਾਰੇ ਟਰੱਕ ਆਪਣੇ, ਸਾਰੇ ਟਰੱਕ ਦਿਖਾ ਗਿਆ। ਜਦ ਖਾਨ ਨਾਲ ਟਰੱਕ ਰੱਖ ਬੋਲ ਨਾਲ ਮਾੜਾ ਜਿਹਾ ਬੋਲ ਬੜਾ ਮਿੰਦਰ ਜੀ।
ਦੇਖੋ ਜੀ, ਪ੍ਰਧਾਨ ਮੰਤਰੀ ਮੋਦੀ ਜੀ, ਹਰਿਆਣਾ ਦੇ ਚੀਫ ਮਿਨਿਸਟਰ ਨਾਇਬ ਸਿੰਘ ਸੈਣੀ ਵੱਲੋਂ ਰਾਹਤ ਸਮੱਗਰੀ ਜਿਹੜੀ ਭੇਜੀ ਗਈ ਬਾੜਗ੍ਰਸਤ ਵਾਸਤੇ। ਕੋਈ ਘਰ, ਕੋਈ ਪਿੰਡ ਜਿੱਥੇ ਪ੍ਰਧਾਨ ਮੰਤਰੀ ਲੋਕਾਂ ਬਾਰੇ ਨਹੀਂ ਸੋਚਦੇ। ਸਾਰਾ ਕੁਝ ਅਰੇਂਜਮੈਂਟ ਹੋ ਚੁੱਕਾ ਹੈ। ਉਹ ਸਾਡੇ ਹਲਕੇ ਦੇ ਪੂਰਵ ਵਿਧਾਇਕ ਸ਼੍ਰੀ sheetal angural ਦੀ ਅਗਵਾਈ ਦੇ ਵਿੱਚ ਅੱਜ ਰਾਹਤ ਸਮੱਗਰੀ ਪਹੁੰਚ ਚੁੱਕੀ ਹੈ। ਤੁਸੀਂ ਅੱਖੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਅੱਛਾ।